ਡਿੱਗ ਪਈ ਕੰਧ ਤੇ, ਸਾਰੀ ਛੱਤ ਡਿੱਗ ਪਈ। ਬਸ 2 ਮਿੰਟ ਪਹਿਲਾਂ ਮੈਂ ਮੋਟਰਸਾਈਕਲ ਲਾ ਕੇ ਬਾਹਰ ਨਿਕਲਿਆ, ਕਾਰ ਪਹਿਲਾਂ ਖੜੀ ਸੀ, ਮੋਟਰਸਾਈਕਲ ਲਾ ਕੇ ਪਾਣੀ ਪੀਤਾ ਬਸ ਅਜੇ, ਤੇ ਨਾਲ ਦੀ ਨਾਲ ਡਿੱਗ ਪਈ। ਬਸ ਮੇਰਾ ਬਚਾਅ ਹੋ ਗਿਆ, ਬਾਕੀ ਤਾਂ ਨੁਕਸਾਨ ਤੁਹਾਨੂੰ ਦਿਸੀ ਜਾਂਦਾ।
ਹਾਂ, ਕਾਰਾਂ ਕੂਰਾਂ ਤੇ ਸਾਰਾ ਹਨਾ ਨੱਬਿਆ ਗਿਆ ਵਿੱਚ ਸਮਾਨ।
ਕਾਰ ਸੀਗੀ, ਮੋਟਰਸਾਈਕਲ ਸੀਗਾ, ਸਾਈਕਲ ਸੀ ਕਿ ਦੋ, ਤੇ ਇੱਕ ਮੇਰਾ ਕਣਕ ਦਾ ਡਰਮ ਜਿਹਾ ਸੀਗਾ, 40-50 ਮਣ ਕਣਕ ਹੈ, ਕੋਈ ਪੇਟੀਆਂ ਪੂਟੀਆਂ ਸੀ।
ਤੇ ਪੰਜਾਬ ਦੇ ਲੋਕੋ, ਇਹ ਲੱਗ ਹੀ ਨਹੀਂ ਸਕਦਾ। ਤੇ ਜਿਹੜੇ ਬਾਈ ਨੇ ਲਵਾਇਆ ਕੋਈ 10,000 ਦੇ ਲਾਲਚ ਨਾਲ, ਆਪਾਂ ਠੀਕ ਆ ਮਜਬੂਰੀਆਂ ਬਣ ਜਾਂਦੀਆਂ, ਤੇ ਆਪਾਂ ਐਡਾ ਵੱਡਾ ਇਹਦਾ ਨੁਕਸਾਨ ਆ, ਇਹ ਅੰਨੇ ਕਰਦਾ ਗਾ। ਇਹ ਪਿੰਡੋਂ 5 ਕਿਲੋਮੀਟਰ ਬਾਹਰ ਹੁੰਦਾ ਹੈ। ਕੰਪਨੀਆਂ ਨੇ ਤਾਂ ਆਉਣਾ ਤੁਹਾਡੇ ਘਰਾਂ ਤੇ, ਤੁਹਾਡੀ ਥਾਂ ਤੇ, ਤੁਹਾਡੇ ਇੱਥੇ ਕਬਜ਼ਾ ਕਰਨਾ ਹੈ। ਤੇ ਇਹਨਾਂ ਨੇ ਉਦੋਂ ਵੀ ਆਵਾਜ਼ ਇਹਦੀ ਚੱਕੀ ਸੀ, ਨਹੀਂ ਸੁਣਵਾਈ ਹੋਈ। ਉਸ ਤੋਂ ਬਾਅਦ 27/8 ਨੂੰ 2024 ਨੂੰ ਇਹੀ ਰਾਜੂ ਬਾਈ ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ ਧਿਆਨ ਚ ਕਰਕੇ ਆਇਆ ਵੀ ਸਾਨੂੰ ਬਹੁਤ ਵੱਡਾ ਨੁਕਸਾਨ ਹੈ, ਮੇਰੇ ਘਰ ਦਾ ਨੁਕਸਾਨ ਹੋ ਰਿਹਾ ਹੈ ਤੇ ਇਹਦੇ ਤੇ ਤੁਰੰਤ ਕੋਈ ਕਾਰਵਾਈ ਕੀਤੀ ਜਾਵੇ, ਐਕਸ਼ਨ ਲਿਆ ਜਾਵੇ। ਨਹੀਂ ਲਿਆ ਗਿਆ।
ਹਾਂ ਰਾਜੂ ਬਾਈ।
ਵੀਰ ਜੀ, ਇਹ ਨਾਲ ਨਾ ਟਾਵਰ ਲੱਗ ਰਿਹਾ ਸੀਗਾ, ਟਾਵਰ ਲੱਗਦੇ ਨੂੰ 10-15 ਦਿਨ ਹੋ ਗਏ ਸੀਗੇ। ਐਸਡੀਐਮ ਦੇ ਆਪਣਾ ਤੇ ਤਹਿਸੀਲਦਾਰ ਸਾਹਿਬ ਨੂੰ 27 ਤਰੀਕ ਦੀ ਦਿੱਤੀ ਵੀ ਹੈ ਦਰਖਾਸਤ, ਪਰ ਉਹ ਕੋਈ ਕਾਰਵਾਈ ਨਹੀਂ ਹੋਈ। ਇਹਨਾਂ ਨੇ ਡੂੰਘਾ ਪੜਤਾ, 40 ਫੁੱਟ ਲੰਬਾ ਸੀਗਾ, 15-20 ਫੁੱਟ ਮੇਰਾ ਡੂੰਘਾ ਸੀਗਾ ਤੇ 135 ਫੁੱਟ ਉੱਚਾ ਹੈ। ਉਹ ਕੀ ਸੀਗਾ, ਉਹ ਉਦੋਂ ਭਰਨ ਵਾਸਤੇ ਮਤਲਬ ਜਦੋਂ ਸੀਗਾ ਪਈ ਜਾਂਦਾ, ਮੀਂਹ ਪਈ ਜਾਂਦਾ ਸੀਗਾ, ਉਹ ਮੇਰੇ ਘਰ ਵਾਲੇ ਪਾਸੇ ਥਾਂ ਨੀਵਾਂ ਸੀ ਕੰਧ ਨਾਲ, ਥਾਂ ਨੀਵਾਂ ਹੋਣ ਕਰਕੇ ਤੇ ਉਹ ਜਿਹੜਾ ਸੀਗਾ ਪਾਣੀ ਨਾਲ ਪੈ ਗਿਆ ਤੇ ਉਹ ਕੰਧ ਜਿਹੜੀ ਉਧਰ ਨੂੰ ਉੱਲਰ ਗਈ ਥੋੜੀ ਜੀ, ਉਧਰ ਨੂੰ ਉਧਰ ਉੱਲਰਨ ਕਰਕੇ ਉਹ ਉਧਰ ਡਿੱਗ ਪਈ ਕੰਧ ਤੇ ਸਾਰੀ ਛੱਤ ਡਿੱਗ ਪਈ। ਬਸ 2 ਮਿੰਟ ਪਹਿਲਾਂ ਮੈਂ ਮੋਟਰਸਾਈਕਲ ਲਾ ਕੇ ਬਾਹਰ ਨਿਕਲਿਆ, ਕਾਰ ਪਹਿਲਾਂ ਖੜੀ ਸੀ, ਮੋਟਰਸਾਈਕਲ ਲਾ ਕੇ ਪਾਣੀ ਪੀਤਾ ਬਸ ਅਜੇ, ਤੇ ਨਾਲ ਦੀ ਨਾਲ ਡਿੱਗ ਪਈ। ਬਸ ਮੇਰਾ ਬਚਾਅ ਹੋ ਗਿਆ, ਬਾਕੀ ਤਾਂ ਨੁਕਸਾਨ ਤੁਹਾਨੂੰ ਦਿਸੀ ਜਾਂਦਾ।
ਹਾਂ, ਕਾਰਾਂ ਕੂਰਾਂ ਤੇ ਸਾਰਾ ਹਨਾ ਨੱਬਿਆ ਗਿਆ ਵਿੱਚ ਸਮਾਨ।
ਕਾਰ ਸੀਗੀ, ਮੋਟਰਸਾਈਕਲ ਸੀਗਾ, ਸਾਈਕਲ ਸੀ ਕਿ ਦੋ, ਤੇ ਇੱਕ ਮੇਰਾ ਕਣਕ ਦਾ ਡਰਮ ਜਿਹਾ ਸੀਗਾ, 40-50 ਮਣ ਕਣਕ ਹੈ, ਕੋਈ ਪੇਟੀਆਂ ਪੂਟੀਆਂ ਸੀ।
ਤੇ ਬਾਈ ਕਿਸੇ ਨੇ ਪਹਿਲਾਂ ਸੁਣਵਾਈ ਨਹੀਂ ਕਰੀ ਹਨਾ, ਬਚਾਅ ਹੋ ਸਕਦਾ ਸੀ ਜੇ ਕੋਈ ਸੁਣਦਾ ਤਾਂ।
ਬਸ 27 ਤਰੀਕ ਦੀ ਦਿੱਤੀ ਵੀ ਸੀਗੀ ਜਿਹਨੂੰ ਕਿਸੇ ਨੇ ਕੋਈ ਇਹਦੀ ਐਨਓਸੀ ਨਹੀਂ, ਉਹ ਬਿਨਾਂ ਉਵੇਂ ਲਾਇਆ ਪਿਆ ਜੀ। ਇਹ ਸਾਰੇ ਨਾਲ ਰਹਿੰਦੇ ਆ, ਹੁਣ ਇਹਦਾ ਤਾਂ ਅਸਰ ਤਾਂ ਹੈਗਾ ਹੀ ਹੈ, ਇਹਦਾ ਸਾਈਡ ਇਫੈਕਟ ਤਾਂ ਹੈਗਾ ਹੀ ਹੈ, ਜਮਾ ਘਰ ਦੇ ਨਾਲ ਲੱਗਿਆ।
ਆਬਾਦੀ 'ਚ ਪਹਿਲੀ ਗੱਲ ਤਾਂ ਲੱਗ ਹੀ ਨਹੀਂ ਸਕਦਾ ਸੀ।
ਸਾਰੇ ਚਾਰ ਚੁਫੇਰੇ ਘਰ ਹੈ ਜੀ।
ਠੀਕ ਹੈ ਬਾਈ। ਹਾਂਜੀ ਬਿੱਟੂ ਜੀ, ਪੱਤਰਕਾਰ ਦਾ ਘਰ ਡਿੱਗਿਆ, ਕਿਵੇਂ ਲੱਗਦਾ, ਕੀ ਕਾਰਨ ਲੱਗਦੇ ਆ ਬਾਈ?
ਮੈਂ ਬਿੱਟੂ ਮੱਲਣ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਸਾਡਾ ਪੱਤਰਕਾਰ ਭਰਾ ਜਿਹੜਾ ਰਾਜੂ ਆ ਗਿੱਦੜਬਾਹਾ ਤੋਂ, ਜਿਹੜਾ ਦੱਬੇ ਕੁਚਲੇ ਲੋਕਾਂ ਦੀ ਆਵਾਜ਼ ਚੱਕਦਾ ਹੈ, ਤੇ ਅੱਜ ਬਈ 135 ਫੁੱਟ ਲੰਮਾ 40 ਫੁੱਟ ਟਾਵਰ ਹੈ ਜਿਹੜਾ ਆ, ਤੁਸੀਂ ਮਾੜਾ ਜਿਹਾ ਦਿਖਾ ਦਿਓ।
ਮੈਂ ਪੰਜਾਬ ਦੇ ਲੋਕਾਂ ਨੂੰ ਆਹਦਾ ਯਾਰ ਵੀ ਆਹ ਹਾਲਾਤ ਹੈ ਵੀ ਘਰਾਂ ਦੇ ਵਿੱਚ, ਪਿੰਡ ਦੇ ਜਮਾਂ ਵਿੱਚ ਇਹ ਟਾਵਰ ਪਹਿਲੀ ਗੱਲ ਤਾਂ ਲੱਗ ਹੀ ਨਹੀਂ ਸਕਦਾ। ਤੁਸੀਂ ਰਣਜੀਤ ਬਾਈ ਆਹ ਧਿਆਨ ਮਾਰ ਲਓ, ਬਾਈ ਦਾ ਨੁਕਸਾਨ ਬਹੁਤ ਵੱਡੀ ਪੱਧਰ ਤੇ ਹੋਇਆ ਹੈ ਤੇ ਪੰਜਾਬ ਦੇ ਲੋਕੋ ਇਹ ਲੱਗ ਹੀ ਨਹੀਂ ਸਕਦਾ। ਤੇ ਜਿਹੜੇ ਬਾਈ ਨੇ ਲਵਾਇਆ ਕੋਈ 10,000 ਦੇ ਲਾਲਚ ਨਾਲ, ਆਪਾਂ ਠੀਕ ਆ ਮਜਬੂਰੀਆਂ ਬਣ ਜਾਂਦੀਆਂ, ਤੇ ਆਪਾਂ ਐਡਾ ਵੱਡਾ ਇਹਦਾ ਨੁਕਸਾਨ ਆ, ਇਹ ਅੰਨ੍ਹੇ ਕਰਦਾਗਾ। ਇਹ ਪਿੰਡੋਂ 5 ਕਿਲੋਮੀਟਰ ਬਾਹਰ ਹੁੰਦਾ ਹੈ। ਕੰਪਨੀਆਂ ਨੇ ਤਾਂ ਆਉਣਾ ਤੁਹਾਡੇ ਘਰਾਂ ਤੇ, ਤੁਹਾਡੀ ਥਾਂ ਤੇ, ਤੁਹਾਡੇ ਇੱਥੇ ਕਬਜ਼ਾ ਕਰਨਾ ਹੈ। ਤੇ ਇਹਨਾਂ ਨੇ ਉਦੋਂ ਵੀ ਆਵਾਜ਼ ਇਹਦੀ ਚੱਕੀ ਸੀ, ਨਹੀਂ ਸੁਣਵਾਈ ਹੋਈ। ਉਸ ਤੋਂ ਬਾਅਦ 27/8 ਨੂੰ 2024 ਨੂੰ ਇਹੀ ਰਾਜੂ ਬਾਈ ਐਸਡੀਐਮ ਸਾਹਿਬ ਨੂੰ, ਡੀਸੀ ਸਾਹਿਬ ਨੂੰ ਧਿਆਨ ਚ ਕਰਕੇ ਆਇਆ ਵੀ ਸਾਨੂੰ ਬਹੁਤ ਵੱਡਾ ਨੁਕਸਾਨ ਹੈ, ਮੇਰੇ ਘਰ ਦਾ ਨੁਕਸਾਨ ਹੋ ਰਿਹਾ ਹੈ ਤੇ ਇਹਦੇ ਤੇ ਤੁਰੰਤ ਕੋਈ ਕਾਰਵਾਈ ਕੀਤੀ ਜਾਵੇ, ਐਕਸ਼ਨ ਲਿਆ ਜਾਵੇ। ਨਹੀਂ ਲਿਆ ਗਿਆ। ਇਹਦਾ ਬਾਈ ਕੀ ਹੈ, 40 ਫੁੱਟ ਥੱਲਿਓਂ ਲੰਮਾ ਥੱਲਿਓਂ ਤੇ 12 ਫੁੱਟ ਡੂੰਘਾ ਇਹ ਟੋਆ ਪੱਟਿਆ ਹੈ।
ਟੋਆ ਪੱਟਿਆ ਜਿਹੜਾ।
ਤੇ ਇਹ ਉਦੋਂ ਲਾਇਆ ਇਹਨਾਂ ਨੇ, ਇਹ ਦੱਸਦਾ ਹੁਣ ਰਾਜੂ ਵੀ ਜਦੋਂ ਮੀਂਹ ਆ ਰਹੇ ਸੀ, ਬਾਰਿਸ਼ ਆ ਰਹੀ ਸੀ, ਇਹਨਾਂ ਨੇ ਲਾਉਣ ਦੀ ਕੀਤੀ ਵੀ ਕੋਈ ਵਿਰੋਧ ਨਾ ਕਰ ਲੇ ਤੇ ਵੀ ਮੁੜ ਕੇ ਇਹ ਟਿੰਡ ਫੋੜੀ ਆਪਣੀ ਚੱਕੀ ਜਾਊਗੀ। ਤੜਕੇ 4 ਵਜੇ ਉੱਠ ਕੇ ਇਹ ਖੰਭੇ ਗੱਡਣ ਲੱਗ ਜਾਂਦੇ ਸੀ, ਆਹ ਜਿਹੜੇ ਪਾਈਪਾਂ ਜੀਆਂ। ਤੇ ਬਾਈ ਜੀ ਇਹਨਾਂ ਨੇ 2 ਦਿਨਾਂ 3 ਦਿਨਾਂ 'ਚ ਕੰਪਲੀਟ ਕਰਤਾ ਤੇ ਥਾਂ ਦੀ ਥੱਲੋਂ ਗਡਾਈ ਨਹੀਂ ਹੋਈ, ਉਹ ਪਾਣੀ ਪੈਂਦਾ ਰਿਹਾ ਮਕਾਨ ਦੇ ਵਿੱਚ ਲਗਾਤਾਰ ਜਦੋਂ ਮੀਂਹ ਹੁੰਦੇ। ਸਭ ਤੋਂ ਵੱਡੀ ਗੱਲ ਇੱਕ ਇਹ ਹੈ, ਜਦੋਂ ਤੁਸੀਂ ਲਵਾਇਆ ਇਹ ਬਣਾ ਲਿਆ, ਇਹਦਾ ਪਾਣੀ ਦਾ ਨਿਕਾਸ ਤਾਂ ਦੱਸੋ ਵੀ ਕਿੱਧਰ ਦੀ ਨਿਕਲੂਗਾ? ਉਹ ਪਾਣੀ ਦਾ ਨਿਕਾਸ ਵੀ ਨਹੀਂ ਕਿਸੇ ਪਾਸੇ ਦੀ ਨਿਕਲਦਾ, ਨਾ ਇਹਦਾ ਬਾਰਿਸ਼ਾਂ ਦਾ ਪਾਣੀ ਨਿਕਲ ਰਿਹਾ। ਥੱਲੋਂ ਜਿਹੜੀ ਡੂੰਘਾਈ ਆ ਉਹ ਥੱਲੋਂ ਉਹ ਪੂਰੀ ਤਰ੍ਹਾਂ ਗੁੱਟਿਆ ਨਹੀਂ ਗਿਆਗਾ, ਉਹਦੀ ਕਟਾਈ ਨਹੀਂ ਹੋਈ ਥਾਂ ਦੀ। ਉਹ ਬਾਰਿਸ਼ਾਂ ਦਾ ਪਾਣੀ ਪੈਣ ਕਾਰਨ ਤੇ ਅੱਜ ਇਹਦਾ ਘਰ ਡਿੱਗ ਪਿਆ। ਐਦੋਂ 20-25 ਸਕਿੰਟ ਇਹ ਆਪਦੀ ਬੇਟੀ ਨੂੰ ਲੈ ਕੇ ਆਇਆ, ਇੱਥੇ ਲਿਆ ਕੇ ਇਹਨੇ ਮੋਟਰਸਾਈਕਲ ਠੱਲਿਆ ਤੇ ਜਾ ਕੇ ਪਾਣੀ ਦਾ ਗਲਾਸ ਪੀਤਾ ਤੇ ਦੜਾ ਦੜ ਇਹ ਜਦੋਂ ਡਿੱਗ ਪਿਆ। ਤੇ ਜੇ ਬਾਈ ਮਾਨੀ ਨੁਕਸਾਨ ਹੋ ਜਾਂਦਾ ਪਰਿਵਾਰ ਦਾ, ਜਾਂ ਪਰਿਵਾਰ ਸਾਰਾ ਤਿੰਨ ਜੀ ਆ, ਚਾਰ ਘਰ 'ਚ ਇੱਥੇ ਕੋਈ ਕੰਮ ਕਰਦੇ ਹੁੰਦੇ ਤੇ ਸਾਰਾ ਪਰਿਵਾਰ ਹੀ ਨੱਪਿਆ ਜਾਂਦਾ। ਇਹਦਾ ਜ਼ਿੰਮੇਵਾਰ ਕੌਣ ਸੀ? ਪ੍ਰਸ਼ਾਸਨ ਜ਼ਿੰਮੇਵਾਰ ਸੀ ਇਹਦਾ? ਤੇ ਇਸ ਕਰਕੇ ਇੱਕ ਗਰੀਬ ਬੰਦੇ ਨੇ ਲੋਕਾਂ ਦੀ ਆਵਾਜ਼ ਚੱਕਦਾ, ਮਿਹਨਤ ਕਰਦਾ ਹੈ, ਇੱਕ ਆਪਦੀ ਗੱਡੀ ਲਈ ਕਣਕ ਵਾਲਾ ਡਰਮ ਥੱਲੇ ਨੱਪਿਆ ਗਿਆ ਬਾਈ, ਮੋਟਰਸਾਈਕਲ ਥੱਲੇ ਨੱਪਿਆ ਗਿਆ, ਗੱਡੀ ਥੱਲੇ ਨੱਪੀ ਗਈ। ਤੇ ਅੱਜ ਖੁਰਨੀ ਬਣਾਉਣੀ ਹੈ ਨਾ, 10,000 ਰੁਪਿਆ ਚਾਹੀਦਾ, ਤੇ ਐਡਾ ਜਿਹੜਾ ਬਰਾਂਡਾ ਪਾਉਣਾ ਘੱਟੋ ਘੱਟ 2 ਲੱਖ ਰੁਪਿਆ ਚਾਹੀਦਾ, ਤੇ 1.25 ਲੱਖ ਦੀ ਗੱਡੀ ਆ, ਡੇਢ ਤੋਂ ਘੱਟ ਇਹ ਨਹੀਂ ਆਉਂਦੀ, ਮਸਾਂ ਅਗਲਾ ਆਪਦਾ ਸਾਧਨ ਬਣਾਉਂਦਾ, ਉਹ ਵੀ ਨੱਪਿਆ ਗਿਆ। ਮੋਟਰਸਾਈਕਲ ਸੀ 15-20 ਹਜ਼ਾਰ ਰੁਪਏ ਦਾ, ਉਹ ਵੀ ਨੱਪਿਆ ਗਿਆ। ਕਣਕ ਵਾਲਾ ਡਰਮ ਵੀ ਨੱਪਿਆ ਗਿਆ, ਸਾਰਾ ਸਮਾਨ ਨੱਪਿਆ ਗਿਆ ਤੇ 5 ਤੋਂ 6 ਲੱਖ ਦਾ ਇਹਦਾ ਨੁਕਸਾਨ ਹੋ ਗਿਆ। ਤੇ ਜਿਹੜਾ ਆਹ ਨੁਕਸਾਨ ਕਰ ਰਿਹਾ ਸਾਡੇ ਲੋਕਾਂ ਦਾ, ਇਹਦਾ ਤਾਂ ਕੋਈ ਕਹਿ ਹੀ ਨਹੀਂ ਸਕਦੇ। ਨੇੜੇ ਸਕੂਲ ਹੈ, ਪਿੰਡ ਦੇ ਵਿੱਚ ਹੈ, ਗਲੀਆਂ ਦੇ ਵਿੱਚ ਹੈ, ਘਰਾਂ ਦੇ ਵਿੱਚ ਹੈ, ਤੇ ਯਾਰ ਕਿੱਥੇ ਸੁੱਤੇ ਪਏ ਆ ਪ੍ਰਸ਼ਾਸਨ? ਇਸ ਕਰਕੇ ਪੰਜਾਬ ਦੇ ਲੋਕੋ, ਥੋੜੇ ਬਹੁਤੇ ਲਾਲਚ ਨਾਲ ਆਪਦੀਆਂ ਜ਼ਮੀਰਾਂ ਨਾ ਮਾਰੋ। ਐਂ ਵੇਖੋ ਵੀ ਸਾਡੀਆਂ ਪੀੜ੍ਹੀਆਂ ਤੇ ਅਸਰ ਕੀ ਹੁੰਦਾ ਹੈ। ਜਿਨ੍ਹਾਂ ਨੇ ਲਵਾਏ ਆਪਦੇ ਟਾਵਰ ਕੋਠਿਆਂ ਤੇ, ਕਈ ਬੰਦੇ।